ਉਹ ਵੀ ਆਪਣੀਆਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਹਮੇਸ਼ਾ ਹੀ ਵੰਗਾਰਦੇ ਸੀ ਕਿ ਮੈਂ ਭਗਵੰਤ ਸਿਆਂ ਤੂੰ ਜੋ ਮਰਜ਼ੀ ਕਰ ਲਾ, ਮੁੱਛਾਂ ਨੂੰ ਵੱਟ ਦੇ ਕੇ ਮੈਂ ਜਦੋਂ ਵੀ ਤੇਰਾ ਮਿਲਿਆ, ਮਤਲਬ ਕਿਤੇ ਸਾਨੂੰ ਮੌਕਾ ਮਿਲਿਆ ਤੇ ਤੇਰੀਆਂ ਚੀਕਾਂ ਕਢਾ ਦੇਂਗੇ ਚੀਕਾਂ। ਪੰਜਾਬ ਦੀਆਂ ਜਿਹੜੀਆਂ ਚੀਕਾਂ ਅੱਜ ਕੱਲ੍ਹ ਨਿਕਲਦੀਆਂ, ਉਹ ਨਹੀਂ ਦਿਸਦੀਆਂ ਕਿਸੇ ਨੂੰ। ਚੀਕਾਂ ਕਢਾਉਣ ਦੇ ਚੱਕਰ 'ਚ ਹੀ ਜਿਹੜੇ ਹੈਗੇ ਨਾ ਲੋਕ, ਮਤਲਬ ਤਖਤਾ ਪਲਟ ਕੇ ਰੱਖ ਦਿੰਦੇ। ਮਜੀਠੀਆ ਹੋਣੀ ਆਪਣੇ ਸੱਤਾ ਵਿੱਚ ਆਉਂਦੇ ਆ ਕਿ ਉਹਨਾਂ ਦਾ ਦਿੱਤਾ ਜਾਂਦਾ ਜਿਹੜਾ ਮੁੱਛਾਂ ਨੂੰ ਤਾਅ ਦਿੱਤਾ ਜਾਂਦਾ ਸੀਗਾ, ਉਹ ਉਹਨਾਂ ਦੇ ਪਿੰਡਾਂ ਵਿੱਚ ਬੈਠੇ ਹਮਾਇਤੀਆਂ ਦੀਆਂ ਵੀ ਮੁੱਛਾਂ ਖੜੀਆਂ ਕਰ ਦਿੰਦਾ ਸੀ। ਪਰ ਬੜੀ ਘਟੀਆ ਨੀਤੀ, ਬੜੀ ਘਟੀਆ ਸਿਆਸਤ ਆ ਕਿ ਤੁਸੀਂ ਆਪਣੇ ਵਿਰੋਧੀਆਂ ਤੇ, ਮਤਲਬ ਜਿਹੜੀ ਸਰਕਾਰ ਬਦਲਦੀ ਆ ਤੇ ਵਿਰੋਧੀਆਂ ਦੇ ਉੱਤੇ ਮਤਲਬ ਨਜ਼ਰਾਂ ਸ਼ੁਰੂ ਕਰਦੀ, ਬਦਲਾ ਲੈਣਾ ਸ਼ੁਰੂ ਕਰ ਦਿੰਦੀ, ਝੂਠੇ ਪਰਚੇ ਦਰਜ ਕਰਾਉਂਦੇ ਆ ਉਹਨਾਂ ਤੇ। ਤੇ ਫਿਰ ਜਦੋਂ ਪੰਜਾਂ ਸਾਲਾਂ ਬਾਅਦ ਮਤਲਬ ਲੋਕ ਮਤਲਬ ਅੱਕ ਜਾਂਦੇ ਆ ਇਸ ਸਾਰੇ ਕੰਮ ਸਰਕਾਰ ਤੇ। ਲੋਕਾਂ ਨੇ ਥੋੜਾ ਭਰੋਸਾ ਕੀਤਾ ਸੀ, ਉਹਨਾਂ ਨੇ ਦਸ ਸਾਲ ਆਏ, ਪਰ ਉਹਨਾਂ ਨੇ ਐਸਾ ਮਾਹੌਲ ਵਿਗਾੜਿਆ, ਲੋਕ ਲੋਕਾਂ ਨੇ ਤੱਕ ਤਖਤਾ ਪਲਟ ਕੇ ਰੱਖ। ਫਿਰ ਆ ਗਈ ਆਪ ਸਰਕਾਰ ਤੇ ਉਹ ਵੀ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਉਹਨਾਂ ਨੇ ਕੋਈ ਵੱਡੀ ਕਾਰਗੁਜ਼ਾਰੀ ਨਹੀਂ ਵਿਖਾਈ ਕਿ ਲੋਕ ਉਹਨਾਂ ਤੋਂ ਖੁਸ਼ ਹੋਣ। ਮਾਨ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਮਤਲਬ ਪਿਛਲੇ ਚਾਰ ਪੰਜਾਂ ਮਹੀਨਿਆਂ ਤੋਂ ਸਾਰੇ ਜਣੇ ਸੋਸ਼ਲ ਮੀਡੀਆ ਤੇ ਚੈਨਲਾਂ ਤੇ ਇੱਕ ਦੂਜੇ ਦੀਆਂ ਚੀਕਾਂ ਕਢਾਉਣ ਦੇ ਚੱਕਰ 'ਚ ਸੀਗੇ ਤੇ ਬਿਕਰਮ ਮਜੀਠੀਆ ਨੂੰ ਹੁਣ ਫੜਿਆ ਗਿਆ ਇਸ ਚੱਕਰ ਦੇ ਵਿੱਚ ਕਿ ਉਹਨਾਂ ਨੇ ਜਿਹੜੀ ਜਾਇਦਾਦ ਜਿਹੜੀ ਆਮਦਨ ਤੋਂ ਵੱਧ ਬਣਾਈ ਆ। ਪੰਜਾਬ ਵਾਸੀਆਂ ਨੂੰ ਮੁਖਾਤਬ ਹੋਣ ਲੱਗਿਆ ਮਨ ਵੀ ਬਹੁਤ ਭਰਿਆ ਵਾ, ਦੁਖੀ ਆ ਤੇ ਹਾਸਾ ਵੀ ਆਉਂਦਾ। ਦਿਨ ਬ ਦਿਨ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਵਿਗੜਦੇ ਜਾਂਦੇ ਆ। ਗੈਂਗਸਟਰ ਵਾਰ, ਲੁੱਟਾਂ ਖੋਹਾਂ, ਫਿਰੌਤੀਆਂ, ਇਹਨੇ ਪੰਜਾਬ ਨੂੰ ਬਹੁਤ ਜੜੋਂ ਹਿਲਾ ਕੇ ਰੱਖ ਦਿੱਤਾ ਇਸ ਸਾਰੇ ਕੁਛ ਨੇ। ਪਹਿਲਾਂ ਧਮਕੀਆਂ ਆਉਂਦੀਆਂ, ਫਿਰ ਜੇ ਫਿਰੌਤੀ ਨਹੀਂ ਦਿੱਤੀ ਜਾਂਦੀ ਤੇ ਸ਼ਰੇਆਮ ਗੋਲੀਆਂ ਮਾਰ ਕੇ ਉਹ ਭੱਜ ਜਾਂਦੇ ਆ। ਫਿਰ ਪਤਾ ਨਹੀਂ ਉਹ ਕਿਹੜੇ ਲੋਕੀ ਲੋਕਾਂ ਨੂੰ ਫੜ ਕੇ ਮਾਰ ਦਿੱਤਾ ਜਾਂਦਾ, ਇਨਕਾਊਂਟਰ ਕਰ ਦਿੱਤਾ ਜਾਂਦਾ, ਉਹਨਾਂ ਦੇ ਘਰ ਵਾਲੇ ਰੋਂਦੇ ਰਹਿੰਦੇ ਕਿ ਪਤਾ ਨਹੀਂ ਉਹਨਾਂ ਨੂੰ ਘਰੋਂ ਚੁੱਕ ਕੇ ਲੈ ਗਏ। ਬੜਾ ਅਜੀਬ ਜਿਹਾ ਸਾਰਾ ਕੁਝ ਵਾਪਰ ਰਿਹਾ, ਜਿਹਦੇ ਨਾਲ ਜਿਹੜੀ ਕਾਨੂੰਨ ਵਿਵਸਥਾ, ਪੰਜਾਬ ਦਾ ਬੰਦਾ ਪੰਜਾਬ ਵਿੱਚ ਰਹਿ ਕੇ ਉਹ ਰੋਜ਼ ਮੌਤ ਜੀ ਰਿਹਾ ਆਪਣੀ, ਜਿਹੜੀ ਕਿ ਬਹੁਤ ਦੁਖਦਾਈ ਆ। ਔਰ ਦੇਖੋ ਆ ਬਿਕਰਮ ਸਿੰਘ ਮਜੀਠੀਆ ਜਿਹੜੇ ਇਹਨਾਂ ਤੇ ਪਹਿਲਾਂ ਵੀ ਡਰੱਗ ਦੇ ਕੇਸ ਪਾ ਕੇ ਉਹਨਾਂ ਨੂੰ ਕਈ ਮਹੀਨੇ ਅੰਦਰ ਰੱਖਿਆ, ਨਿਕਲਿਆ ਨਿਕਾਲਿਆ ਕੁਛ ਨਾ। ਤੇ ਉਹ ਵੀ ਆਪਣੀਆਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਹਮੇਸ਼ਾ ਹੀ ਵੰਗਾਰਦੇ ਸੀ ਕਿ ਮੈਂ ਵੀ ਭਗਵੰਤ ਸਿਆਂ ਤੂੰ ਜੋ ਮਰਜ਼ੀ ਕਰ ਲਾ, ਮੁੱਛਾਂ ਨੂੰ ਵੱਟ ਦੇ ਕੇ ਵੀ ਮੈਂ ਜਦੋਂ ਵੀ ਤੇਰਾ ਮਿਲਿਆ ਹੁਕਮ, ਕਿਤੇ ਸਾਨੂੰ ਮੌਕਾ ਮਿਲਿਆ ਤੇ ਤੇਰੀਆਂ ਚੀਕਾਂ ਕਢਾ ਦੇਂਗੇ ਚੀਕਾਂ। ਤੇ ਪੰਜਾਬ ਦੀਆਂ ਜਿਹੜੀਆਂ ਚੀਕਾਂ ਅੱਜ ਕੱਲ੍ਹ ਨਿਕਲਦੀਆਂ ਉਹ ਨਹੀਂ ਦਿਸਦੀਆਂ ਕਿਸੇ ਨੂੰ। ਔਰ ਚੀਕਾਂ ਕਢਾਉਣ ਦੇ ਚੱਕਰ 'ਚ ਹੀ ਜਿਹੜੇ ਹੈਗੇ ਨਾ ਲੋਕ ਮਤਲਬ ਤਖਤਾ ਪਲਟ ਕੇ ਰੱਖ ਦਿੰਦੇ ਆ। ਤੇ ਜਦੋਂ ਦਿੱਗਜ ਨੇਤਾ ਮਜੀਠੀਆ ਹੋਣੀ ਆਪਣੇ ਸੱਤਾ ਵਿੱਚ ਆਉਂਦੇ ਆ ਤੇ ਉਹਨਾਂ ਦਾ ਦਿੱਤਾ ਜਾਂਦਾ ਜਿਹੜਾ ਮੁੱਛਾਂ ਨੂੰ ਤਾਅ ਦਿੱਤਾ ਜਾਂਦਾ ਸੀਗਾ, ਉਹ ਉਹਨਾਂ ਦੇ ਪਿੰਡਾਂ ਵਿੱਚ ਬੈਠੇ ਹਮਾਇਤੀਆਂ ਦੀਆਂ ਵੀ ਮੁੱਛਾਂ ਖੜੀਆਂ ਕਰ ਦਿੰਦਾ ਸੀ। ਤੇ ਫਿਰ ਬੜੀ ਘਟੀਆ ਨੀਤੀ, ਬੜੀ ਘਟੀਆ ਸਿਆਸਤ ਆ ਕਿ ਤੁਸੀਂ ਆਪਣੇ ਵਿਰੋਧੀਆਂ ਤੇ, ਮਤਲਬ ਜਿਹੜੀ ਸਰਕਾਰ ਬਦਲਦੀ ਆ ਤੇ ਵਿਰੋਧੀਆਂ ਦੇ ਉੱਤੇ ਮਤਲਬ ਨਜ਼ਰਾਂ ਸ਼ੁਰੂ ਕਰਦੀ, ਬਦਲਾ ਲੈਣਾ ਸ਼ੁਰੂ ਕਰ ਦਿੰਦੀ, ਝੂਠੇ ਪਰਚੇ ਦਰਜ ਕਰਾਉਂਦੇ ਆ ਉਹਨਾਂ ਤੇ। ਤੇ ਫਿਰ ਜਦੋਂ ਪੰਜਾਂ ਸਾਲਾਂ ਬਾਅਦ ਮਤਲਬ ਲੋਕ ਮਤਲਬ ਅੱਕ ਜਾਂਦੇ ਆ ਇਸ ਸਾਰੇ ਘਟਨਾ, ਪਰ ਲੋਕਾਂ ਦੇ ਵਿੱਚ ਵੀ ਸਬਰ ਨਹੀਂ ਹੈਗਾ ਤੇ ਜਿਹੜੀ ਸਰਕਾਰ ਆਉਂਦੀ, ਲੀਡਰ ਬਣਦੇ, ਉਹਨਾਂ ਦੀ ਵੀ ਕੋਈ ਹੱਦ ਮਿੱਥ ਨਹੀਂ ਹੈਗੀ, ਕੋਈ ਜ਼ਮੀਰ ਨਹੀਂ ਹੈਗੀ ਤੇ ਤਾਂ ਕਿ ਪੰਜਾਂ ਤੋਂ ਦਸ ਮਤਲਬ ਬਣ ਜਾਂਦਾ। ਅਕਾਲੀ ਸਰਕਾਰ ਤੇ ਲੋਕਾਂ ਨੇ ਪੂਰਾ ਭਰੋਸਾ ਕੀਤਾ ਸੀ, ਉਹਨਾਂ ਨੇ ਦਸ ਸਾਲ ਆਏ, ਪਰ ਉਹਨਾਂ ਨੇ ਐਸਾ ਮਾਹੌਲ ਵਿਗਾੜਿਆ, ਲੋਕ ਲੋਕਾਂ ਨੇ ਤਖਤਾ ਪਲਟ ਕੇ ਰੱਖ ਦਿੱਤਾ। ਫਿਰ ਆ ਗਈ ਆਪ ਸਰਕਾਰ ਤੇ ਉਹ ਵੀ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਉਹਨਾਂ ਨੇ ਕੋਈ ਵੱਡੀ ਕਾਰਜਕਾਰੀ ਨਹੀਂ ਵਿਖਾਈ ਕਿ ਲੋਕ ਉਹਨਾਂ ਤੋਂ ਖੁਸ਼ ਹੋਣ। ਤੇ ਹੁਣ ਭਗਵੰਤ ਮਾਨ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਮਤਲਬ ਪਿਛਲੇ ਚਾਰ ਪੰਜਾਂ ਮਹੀਨਿਆਂ ਤੋਂ ਸਾਰੇ ਜਣੇ ਸੋਸ਼ਲ ਮੀਡੀਆ ਤੇ ਚੈਨਲਾਂ ਤੇ ਇੱਕ ਦੂਜੇ ਦੀਆਂ ਚੀਕਾਂ ਕਢਾਉਣ ਦੇ ਚੱਕਰ 'ਚ ਸੀਗੇ। ਤੇ ਬਿਕਰਮ ਮਜੀਠੀਆ ਨੂੰ ਹੁਣ ਫੜਿਆ ਗਿਆ ਇਸ ਚੱਕਰ ਦੇ ਵਿੱਚ ਕਿ ਉਹਨਾਂ ਨੇ ਜਿਹੜੀ ਜਾਇਦਾਦ ਜਿਹੜੀ ਆਮਦਨ ਤੋਂ ਵੱਧ ਬਣਾਈ ਆ। ਤੇ ਫਿਰ ਪੁਲਿਸ ਰਿਮਾਂਡ, ਬੜਾ ਸਾਰਾ ਡਰਾਮਾ ਰਚਿਆ ਗਿਆ ਕਿਉਂਕਿ ਕੁਝ ਵੀ ਤਾਂ ਸਪਸ਼ਟ ਨਹੀਂ ਨਾ ਹੋ ਰਿਹਾ। ਉਹਨਾਂ ਨੂੰ ਨਿਆਇਕ ਹਿਰਾਸਤ ਉਹਨਾਂ ਨੂੰ ਭੇਜ ਦਿੱਤਾ ਜੇਲ੍ਹ ਦੇ ਵਿੱਚ ਤੇ ਦੋਵਾਂ ਧਿਰਾਂ ਦੇ ਵਕੀਲ ਜਿਹੜੇ ਹੈਗੇ ਆ ਉਹ ਆਪਣੇ ਆਪਣੇ ਢੰਗ ਨਾਲ ਜ਼ੋਰ ਲਾ ਰਹੇ ਆ। ਪਰ ਇਹ ਦੇਖੋ ਮਤਲਬ ਸਿਆਸਤ ਦਾ ਘਟੀਆ ਰੂਪ ਦੇਖੋ, ਮਤਲਬ ਮਰੀ ਹੋਈ ਜ਼ਮੀਰ ਵਾਲੇ ਸਾਡੇ ਲੀਡਰ ਆ ਜਿਨ੍ਹਾਂ ਨੂੰ ਹਰ ਵਸੀ ਅਸੀਂ ਤਖਤਾਂ ਤੇ ਬਿਠਾ ਦਿੰਦੇ ਆ ਤੇ ਵੀ ਲੁੱਟੋ ਸਾਨੂੰ, ਲੁੱਟੋ ਸਾਨੂੰ, ਸਾਨੂੰ ਸ਼ਦਾਈ ਬਣਾਓ, ਸਾਨੂੰ ਮੂਰਖ ਬਣਾਓ, ਅਸੀਂ ਮੂਰਖ ਆ। ਪੰਜਾਬ ਦਾ ਵੋਟਰ ਕਹਿੰਦਾ ਵੀ ਅਸੀਂ ਛਿੱਤਰ ਖਾਣ ਨੂੰ ਜੰਮੇ ਆ। ਇਹ ਇਹ ਸਾਰਾ ਕੁਝ ਕਿੱਦਾਂ ਕਿੱਦਾਂ ਹੈ ਸਾਰਾ ਕੁਝ ਕਿ ਛਿੱਤਰ ਮਾਰੋ ਸਾਡੇ, ਹੀ ਛਿੱਤਰ ਖਾਣ ਨੂੰ ਜੰਮੇ ਆ, ਸਾਨੂੰ ਬੇਵਕੂਫ ਬਣਾਓ, ਅਸੀਂ ਬੇਵਕੂਫ ਬਣਨ ਨੂੰ ਜੰਮੇ ਆ।
ਮਤਲਬ ਜਦੋਂ ਹੁਣ ਮਜੀਠੀਆ ਹੋਣਾ ਤੇ ਉਹਨਾਂ ਦੀ ਗ੍ਰਿਫਤਾਰੀ ਹੋਈ, ਚਾਹੇ ਅਕਾਲੀ ਸੀ ਚਾਹੇ ਭਾਜਪਾ ਸੀ, ਅਕਾਲੀਆਂ ਨੇ ਤੇ ਚਲੋ ਉਹਨਾਂ ਦੇ ਹੱਕ 'ਚ ਬੋਲਣਾ ਸੀ, ਭਾਜਪਾ, ਕਾਂਗਰਸੀ, ਹੋਰ ਕੁਛ ਉਹਨਾਂ ਦੇ ਵੱਡੇ ਲੀਡਰ ਜਿਹੜੇ ਦਿੱਗਜ ਨੇਤਾ ਉਹਨਾਂ ਦੇ ਹੱਕ 'ਚ ਨਿੱਤਰ ਕੇ ਆ ਗਏ ਵੀ ਇਹ ਤੇ ਸਰਕਾਰ ਧੱਕਾ ਕਰ ਰਹੀ ਆ। ਹੁਣ ਮਤਲਬ ਕੁੰਡੀ ਦੇਖੋ ਕਿ ਉਹੀ ਬੰਦੇ ਜਿਹੜੇ ਕਹਿੰਦੇ ਸੀ ਮਜੀਠੀਆ ਤੇ ਪਰਚਾ ਦਰਜ ਕਰੋ, ਇਹ ਚਿੱਟਾ ਵੇਚਦਾ, ਇਹਦੇ ਵੱਡੇ ਵੱਡੇ ਡਰੱਗ ਜਿਹੜੇ ਲੋਕ ਨੇ ਉਹਨਾਂ ਨਾਲ ਸੰਬੰਧ ਆ, ਤੇ ਉਹੀ ਉਹਦੇ ਹੱਕ 'ਚ ਉਤਰ ਕੇ ਆ ਰਹੇ ਆ, ਕਿਉਂਕਿ ਉਹ aam aadmi party ਦੇ ਵਿਰੁੱਧ ਆ ਸਾਰੇ। ਜਿਹਨਾਂ aam aadmi party ਨੇ ਸਾਰੀਆਂ ਦਿੱਗਜ ਜਿਹੜੇ ਸੀਗੇ ਪਾਰਟੀਆਂ ਵੱਡੀਆਂ ਵੱਡੀਆਂ ਧੋਬੀ ਪਟਕਾ ਮਾਰੇ ਬੰਨੇ ਸੀਟਾਂ ਲੈ ਕੇ ਚੱਲ ਗਈ, ਤੇ ਉਹਨਾਂ ਨੂੰ ਉਹ ਹੱਥ ਦੇ ਦੰਦੀਆਂ ਵੱਢਦੇ ਵੀ ਇਹ ਕੱਲ੍ਹ ਦੇ ਉੱਤੇ ਏਦਾਂ ਕਰ ਲੈਣਗੇ। ਖੈਰ ਮਤਲਬ ਪੰਜਾਬ ਨੂੰ ਮਤਲਬ aam aadmi party ਵੀ ਨਹੀਂ ਸੌਖਾ ਨਹੀਂ ਕੀਤਾ, ਮਤਲਬ ਜਿਹੜੀ ਪਬਲਿਕ ਆ ਉਹ ਸੌਖੀ ਨਹੀਂ ਹੈਗੀ ਕਿਸੇ ਤਰ੍ਹਾਂ। ਹੁਣ ਦੇਖੋ ਇੱਕ ਗੱਲ ਹੋਰ ਆ, ਨਸ਼ਿਆਂ ਦੇ ਵਿਰੁੱਧ ਯੁੱਧ ਸ਼ੁਰੂ ਕੀਤਾ, ਚਲੋ ਇਹ ਮਾਨ ਸਰਕਾਰ ਨੇ ਮਤਲਬ ਚੰਗਾ ਕੰਮ ਕੀਤਾ, ਕਰ ਰਹੀ ਆ, ਫੜ ਰਹੇ ਆ, ਕੁਛ ਨਾ ਕੁਛ ਤਾਂ ਹੋ ਹੀ ਰਿਹਾ ਨਾ। ਪਰ ਦੇਖੋ ਮਤਲਬ ਕੀ ਪਿੰਡਾਂ ਵਿੱਚ ਚਿੱਟਾ ਵਿਕਣਾ ਹਟ ਗਿਆ? ਕੀ ਜਿਹੜੇ ਝੋਲਾ ਛਾਪ ਡਾਕਟਰ ਪਿੰਡਾਂ ਦੇ ਵਿੱਚ ਬੈਠੇ ਆ ਜਾਂ ਛੋਟੇ ਸ਼ਹਿਰਾਂ ਦੇ ਮੈਡੀਕਲ ਸਟੋਰ ਆ, ਉੱਥੇ ਮਤਲਬ ਨਸ਼ਾ ਵਿਕਣਾ ਮਤਲਬ ਹਟ ਗਿਆ? ਉਹ ਉਵੇਂ ਹੀ ਸਾਰਾ ਕੁਝ ਚੱਲ ਰਿਹਾ ਕਿ ਤੇ ਅੱਛਾ ਆ ਮਤਲਬ ਹੁਣ ਪੰਜਾਬ ਸਰਕਾਰ ਬਿਆਨ ਦਿੰਦੀ ਹੈ ਕਿ ਨਸ਼ੇ ਨੂੰ ਨੱਥ ਪਾਤੀ ਆ, ਤੇ ਫਿਰ ਇੱਕ ਸਵਾਲ ਇੱਥੇ ਰੋਜ਼ ਉੱਠਦਾ ਵਾ ਕਿ ਜਿਹੜੀਆਂ ਰੋਜ਼ ਮੌਤਾਂ ਹੁੰਦੀਆਂ ਚਿੱਟੇ ਦੀ ਵੱਧ ਡੋਜ਼ ਲੈਣ ਦੇ ਨਾਲ, ਟੀਕਾ ਲਾਉਣ ਦੇ ਨਾਲ, ਕੈਪਸੂਲ ਖਾਣ ਨਾਲ, ਸੜਕਾਂ ਤੇ ਸੋਸ਼ਲ ਮੀਡੀਆ ਤੇ ਮੁੰਡੇ ਡਿੱਗੇ, ਈਵਨ ਕੁੜੀਆਂ ਮਤਲਬ ਹੋਸਟਲਾਂ ਵਿੱਚ ਜਾਂ ਘਰਾਂ ਵਿੱਚ ਕਿੱਦਾਂ ਮਤਲਬ ਚਿੱਟਾ ਪੀ ਰਹੀਆਂ, ਉਹਨਾਂ ਨੂੰ ਆ ਕੇ ਕੌਣ ਦੇ ਜਾਂਦਾ? ਉਹਨਾਂ ਨੂੰ ਕਾਂਗਰਸ ਤਾਂ ਨਹੀਂ ਆ ਕੇ ਦਿੰਦੀ। ਉਹ ਵੇਖ ਰਿਹਾ ਕਿਤੇ ਤੇ ਵੇਖ ਰਿਹਾ ਤੇ ਵੇਖ ਰਿਹਾ। ਮਤਲਬ ਇੱਕ ਗੱਲ ਬੜੀ ਮੈਂ ਸਪਸ਼ਟ ਕਰਨੀ ਚਾਹੁੰਦਾ ਵਾਂ ਕਿ ਸਬ ਡਿਵੀਜ਼ਨ ਦੇ ਵਿੱਚ ਮਤਲਬ ਚਲੋ ਮੰਨਿਆ ਇੱਕ ਜਿਹੜੀ ਹੈਗੀ ਆ ਡੀਐਸਪੀ ਦਾ ਹਲਕਾ, ਉਹਦੇ ਅੰਦਰ ਪਚਾਸੀ ਨੱਬੇ ਸੌ ਪਿੰਡ ਆਉਂਦੇ ਆ। ਅਗਰ ਮਤਲਬ ਡੀਐਸਪੀ ਤਾਂ ਦੂਰ ਦੀ ਗੱਲ ਆ, ਥਾਣੇ ਦਾ ਹੌਲਦਾਰ ਚਾਹਵੇ ਤੇ ਇੱਕ ਪੈਸੇ ਦਾ ਨਸ਼ਾ ਨਹੀਂ ਵਿਕ ਸਕਦਾ। ਹੁਣ ਫਿਰ ਵੇਚ ਕਿੱਥੋਂ ਰਿਹਾ, ਆ ਕਿੱਥੋਂ ਰਿਹਾ? ਕਿੰਨੇ ਸਾਰੇ ਸਵਾਲ ਨੇ ਕਿ ਸਾਰਾ ਧੰਦਾ ਉਦਾਂ ਹੀ ਚੱਲੀ ਜਾ ਰਿਹਾ। ਫਿਰ ਦੂਜੀ ਗੱਲ ਇੱਕ ਹੋਰ ਮੇਰੇ ਸਾਹਮਣੇ ਆਉਂਦੀ ਆ ਵੀ ਜਿੱਦਾਂ ਡਰੱਗਸ, ਜਿਹੜੇ ਡਰੱਗ ਵਾਲੇ ਉਹਨਾਂ ਦੇ ਫੜਦੇ ਆ, ਨਸ਼ਾ ਤਸਕਰਾਂ ਨੂੰ ਫੜਦੇ ਆ, ਤੇ ਜਦੋਂ ਸਾਬਤ ਹੋ ਜਾਂਦਾ ਵੀ ਇਹੀ ਹੈਗੇ ਤੇ ਉਹਨਾਂ ਦੇ ਘਰ ਢੋਣੇ ਸ਼ੁਰੂ ਕਰ ਦਿੰਦੇ ਆ।
ਤੇ ਉਹ ਆਪ ਪਤਾ ਨਹੀਂ ਬਣਾ ਕੇ ਕਿੱਥੇ ਚਲੇ ਗਏ, ਘਰ ਦੇ ਵਿਲਕਦੇ ਵਿਖਾਈ ਦਿੰਦੇ ਸੋਸ਼ਲ ਮੀਡੀਆ ਤੇ। ਤੇ ਪੰਜਾਬ ਸਰਕਾਰ ਨੂੰ ਚਾਹੀਦਾ ਇਹ ਇਹ ਚਾਹੀਦਾ ਵਾ, ਕੋਈ ਹੋ ਸਕਦਾ, ਮੈਂ ਕਾਨੂੰਨ ਨਹੀਂ ਜਾਣਦਾ, ਪਰ ਇਦਾਂ ਦਾ ਕੋਈ ਕਾਨੂੰਨ ਬਣਾਇਆ ਵੀ ਜਾ ਸਕਦਾ ਕਿ ਜਿਹੜੇ ਇਹ ਨਜਾਇਜ਼ ਪੈਸੇ ਨਾਲ ਕੋਠੀਆਂ ਬਣੀਆਂ ਤੇ ਉਹਨਾਂ ਨੂੰ ਮਤਲਬ ਪੰਜਾਬ ਸਰਕਾਰ ਨੂੰ ਉਹ ਮਿਲ ਜਾਣ, ਉਹਨਾਂ ਦਾ ਬੋਲੀ ਲਾ ਕੇ ਤੇ ਉਹ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚੋਂ ਪੈਸਾ ਜਮ੍ਹਾਂ ਹੋ ਜਾਵੇ ਤੇ ਕੁਛ ਇਦਾਂ ਦਾ ਹੋਵੇ ਤੇ ਪੰਜਾਬ ਦੇ ਹਾਲਾਤ ਕੁਝ ਮਤਲਬ ਜਿਹੜੇ ਡਾਵਾਂਡੋਲ ਹੋਏ ਰਹਿੰਦੇ ਆਰਥਿਕ ਪੱਖੋਂ, ਗਰੀਬਾਂ ਦੇ ਪੱਖੋਂ, ਤੇ ਉਹ ਕੁਛ ਬਿਹਤਰ ਹੋ ਸਕਦੇ ਆ। ਮਤਲਬ ਕੁਛ ਇਦਾਂ ਕਰਕੇ ਜਿਹੜਾ ਹਜ਼ਾਰ ਰੁਪਏ ਦੀ ਸਕੀਮ ਦਾ ਉਹਨਾਂ ਨੇ ਵਾਅਦਾ ਕੀਤਾ ਹੈ ਵੀ ਔਰਤਾਂ ਨੂੰ ਖਾਤੇ 'ਚ ਆਇਆ ਕਰੂਗਾ, ਬਜ਼ੁਰਗਾਂ ਦੇ ਹਰ ਮਹੀਨੇ, ਉਹ ਵੀ।